ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਵਿੱਚ ਇੱਕ ਸ਼ਬਦ ਬੇਦਾਵਾ ਵਰਤਿਆ ਜਾਂਦਾ ਹੈ, ਜਿਹਦਾ ਇਤਿਹਾਸ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਪਹਾੜੀ ਰਾਜਿਆਂ ਨੇ, ਮੁਗਲਾਂ ਨੇ, ਸੂਬਾ ਸਰਹੰਦ ਨੇ ਘੇਰਾ ਪਾਇਆ, ਉਸ ਵਕਤ ਕਹਿੰਦੇ ਕੁਝ ਸਿੰਘਾਂ ਨੇ ਗੁਰੂ ਪਾਤਸ਼ਾਹ ਨੂੰ ਬੇਦਾਵਾ ਲਿਖ ਕੇ ਦਿੱਤਾ ਸੀ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਇਹ ਬਹੁਤ ਵੱਡੇ ਵੱਡੇ ਢਾਡੀਆਂ ਨੇ ਕਵਿਤਾਵਾਂ ਗਾਈਆਂ, ਪ੍ਰਸੰਗ ਬਾਰਾਂ ਗਾ ਕੇ ਬੜਾ ਨਾਮ ਕਮਾਉਣ ਦੀ ਕੋਸ਼ਿਸ਼ ਕੀਤੀ ਢਾਡੀ ਜਥਿਆਂ ਨੇ। ਔਰ ਜਿਹੜੀਆਂ ਇਹ ਗੱਪਾਂ ਸੀ, ਇਹ ਆਈਆਂ ਕਿੱਥੋਂ? Sooraj Parkash ਚੂੜਾਮਣੀ ਜੋ ਸੰਤੋਖ ਸਿੰਘ ਨੇ ਲਿਖਿਆ, ਕੁਝ ਦਸਮ ਗ੍ਰੰਥਾਂ ਵਿੱਚੋਂ ਜਾਂ ਕੁਝ ਜੋ ਇਤਿਹਾਸ ਗੈਰਾਂ ਨੇ ਲਿਖਿਆ ਉਹਨਾਂ ਵਿੱਚੋਂ। ਮੈਂ ਅੱਜ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਇਸ ਇਤਿਹਾਸ ਦੇ ਨਾਲ ਮਾਘੀ ਦਾ ਤਿਉਹਾਰ ਵੀ ਜੋੜਦੇ ਹੋ, ਬਾਰਾਂ ਮਾਹ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਮਾਝ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਮਾਘ ਮਹੀਨੇ ਦੇ ਵਿੱਚ ਜਿਹੜੇ ਹਿੰਦੂ ਵੀਰ ਨੇ ਪ੍ਰਯਾਗ ਤੀਰਥ ਦਾ ਭਾਵ ਉਹ ਇਸ਼ਨਾਨ ਕਰਦੇ ਨੇ। ਔਰ ਜਦੋਂ ਸਿੱਖ ਫਲਸਫੇ ਦੀ ਅਸੀਂ ਗੱਲ ਕਰਦੇ ਹਾਂ, ਸਿਧਾਂਤਾਂ ਦੀ ਗੱਲ ਕਰਦੇ ਹਾਂ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਭਾਵ ਉਹਨਾਂ ਗੁਰਮੁਖਾਂ ਦੀ ਸੰਗਤ ਵਿੱਚ ਜਿਹੜੇ ਸਮਰਪਿਤ ਨੇ ਗੁਰੂ ਪਾਤਸ਼ਾਹ ਨੂੰ, ਜਿਨ੍ਹਾਂ ਦੇ ਕੋਲ ਬਹੁਤ ਸਮਝ ਹੈ, ਅਕਲ ਹੈ, ਉਹਨਾਂ ਦੀ ਸੰਗਤ ਕਰ ਧੂੜੀ ਕਰ ਇਸ਼ਨਾਨ ਤੋਂ ਭਾਵ ਉਹਨਾਂ ਦੇ ਕੋਲੋਂ ਕਿਣਕਾ ਮਾਤਰ ਅਕਲ ਹੈ। ਹੋਰ ਕੋਈ ਪਾਣੀ ਦੇ ਨਾਲ ਇਸ਼ਨਾਨ ਕਰਕੇ ਮਨੁੱਖ ਦਾ ਮਨ ਪਵਿੱਤਰ ਨਹੀਂ ਹੋ ਜਾਂਦਾ, ਕੇਵਲ ਤਨ ਦੀ ਮੈਲ ਲੱਥ ਸਕਦੀ ਹੈ। ਚਲੋ, ਜਿਹੜਾ ਗੁਰਮਤਿ ਦਾ ਸਿਧਾਂਤ ਹੈ, ਜਦੋਂ ਅਸੀਂ ਬਾਣੀ ਦੀ ਗੱਲ ਕਰਦੇ ਹਾਂ, ਉੱਥੇ ਮਨ ਨੂੰ ਸਮਝਾਉਣ ਦੀ ਗੱਲ ਹੈ, ਮਨ ਨੂੰ ਪਵਿੱਤਰ ਕਰਨ ਦੀ ਗੱਲ ਹੈ। ਤਨ ਦੇ ਇਸ਼ਨਾਨ ਦੀ ਗੱਲ ਗੁਰੂ ਪਾਤਸ਼ਾਹ ਨੇ ਬਹੁਤੀ ਕਦੇ ਨਾ ਕੀਤੀ ਹੈ ਤੇ ਨਾ ਤਰਜੀਹ ਦਿੱਤੀ ਹੈ। ਤਨ ਦਾ ਇਸ਼ਨਾਨ ਤਨ ਦੀ ਸਫਾਈ ਵਾਸਤੇ, ਸੁਧਾਈ ਵਾਸਤੇ ਜ਼ਰੂਰੀ ਹੈ। ਤੇ ਇਸ ਪਦੇ ਦੇ ਵਿੱਚ ਅੱਗੇ ਜਾ ਕੇ ਸ਼ਬਦ ਗੁਰੂ ਪਾਤਸ਼ਾਹ ਨੇ ਵਰਤਿਆ, ਉਹਦੇ ਵਿੱਚ ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
ਜੋ ਵੀ ਇਨਸਾਨ ਜਾਂ ਜੋ ਇਨਸਾਨ ਸੱਚੇ ਮਾਰਗ 'ਤੇ ਚੱਲਦੇ ਨੇ, ਉਹਨਾਂ ਦੀ ਉਸਤਤ ਸੋਭਾ ਜਹਾਨ ਕਰਦਾ ਹੈ। ਜਿੰਨੇ ਵੀ ਗੁਰੂ ਪਾਤਸ਼ਾਹ ਦੇ ਨਾਲ ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ ਮਰ ਜੀਵੜੇ, ਧਰਮ ਦੀ ਖਾਤਰ, ਕੌਮ ਦੀ ਖਾਤਰ ਲੜਨ ਵਾਲੇ ਸੀ, ਉਹਨਾਂ ਦੀ ਉਸਤਤ ਸੰਸਾਰ ਕਰਦਾ ਹੈ। ਪ੍ਰਣਾਮ ਕਰਦੇ ਹਾਂ ਉਹਨਾਂ ਸ਼ਹੀਦਾਂ ਨੂੰ ਜੋ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ਼ਹੀਦ ਹੋਏ ਨੇ। ਪਰ ਮੈਂ ਜਿਹੜੀ ਬੇਦਾਵੇ ਵਾਲੀ ਗੱਲ ਢਾਡੀ ਸੁਣਾਉਂਦੇ ਨੇ ਜਾਂ Sooraj Parkash ਦੀਆਂ ਗੱਪਾਂ ਨੇ, ਉਹ ਕਦੇ ਨਾ ਕਿਤੇ ਹਾਜ਼ਮ ਨਹੀਂ ਹੁੰਦਾ। ਜਦੋਂ ਕਸਮਾਂ ਪਾਈਆਂ ਗਈਆਂ ਆਟੇ ਦੀ ਗਊ ਥਾਲ ਵਿੱਚ ਰੱਖ ਕੇ ਜਾਂ ਕੁਰਾਨ ਸ਼ਰੀਫ ਸਾਹਮਣੇ ਰੱਖ ਕੇ, ਉਦੋਂ ਉਹਨਾਂ ਨੇ ਕਸਮਾਂ ਤੋੜੀਆਂ। ਗੁਰੂ ਪਾਤਸ਼ਾਹ ਦੇ ਕੋਲ ਜਿਹੜਾ ਅੰਦਰ ਕੋਈ ਸਾਜੋ ਸਮਾਨ ਪਿਆ ਸੀ, ਜਿਹਦੇ ਵਿੱਚ ਘੋੜੇ ਵੀ ਮੌਤ ਦੇ ਘਾਟ ਚਲੇ ਗਏ ਸੀ, ਉਹਨਾਂ ਦੇ ਕਹਿ ਲਈਏ ਪਿੰਜਰ ਵਗੈਰਾ ਪਏ ਸੀ, ਉਹ ਰਥਾਂ 'ਤੇ ਲੱਦੇ ਤੇ ਉੱਪਰ ਸੋਹਣੇ ਦਸਾਲੇ ਪਾ ਕੇ ਜਦੋਂ ਉਹ ਰਥ ਬਾਹਰ ਭੇਜੇ, ਉਹਨਾਂ ਮੁਗਲਾਂ ਨੇ, ਪਹਾੜੀ ਰਾਜਿਆਂ ਨੇ ਉਸ ਵਕਤ ਹਮਲਾ ਕਰ ਦਿੱਤਾ ਸੀ, ਕਸਮਾਂ ਤੋੜ ਦਿੱਤੀਆਂ ਸੀ। ਤੇ ਜਦੋਂ ਮਹਾਂ ਸਿੰਘ ਨੂੰ ਕਹਿੰਦੇ ਨੇ ਕਿ ਬੇਦਾਵਾ ਲਿਖ ਕੇ ਗੁਰੂ ਪਾਤਸ਼ਾਹ ਨੂੰ ਕਿਲ੍ਹੇ ਤੋਂ ਬਾਹਰ ਚਲਾ ਗਿਆ, ਤੇ ਉਦੋਂ ਇਹ ਥੋੜ੍ਹਾ ਜਿਹਾ ਖੁਲਾਸਾ ਕਰਨਾ ਪੈਣਾ ਕਿ ਜਾਂ ਤਾਂ ਭਾਈ ਮਹਾਂ ਸਿੰਘ ਨੇ ਉਹਨਾਂ ਦੀ ਈਨ ਮੰਨ ਲਈ ਤਾਂ ਉਹ ਕਿਲ੍ਹੇ ਤੋਂ ਬਾਹਰ ਚਲੇ ਗਏ, ਤੇ ਜਾਂ ਫਿਰ ਉੱਥੋਂ ਲੜਾਈ ਜੰਗ ਕਰਕੇ ਬਾਹਰ ਚਲੇ ਗਏ। ਕੋਈ ਰਸਤਾ ਜੇ ਤੁਸੀਂ ਲੌਜਿਕ ਲਾਓਗੇ ਤਾਂ ਸਮਝ ਵਿੱਚ ਨਹੀਂ ਆ ਸਕਦਾ। ਇਹ ਜਾਣ ਬੁੱਝ ਕੇ ਉਹਨਾਂ ਸਿੰਘਾਂ ਦੀ ਜੀਵਨ ਵਿੱਚ ਕਮਜ਼ੋਰੀ ਪਾਈ ਗਈ। ਇਹ ਦਰਸਾਇਆ ਗਿਆ ਸੰਸਾਰ ਨੂੰ ਜਾਂ ਹੋਰ ਮਜ਼ਹਬਾਂ ਨੂੰ, ਕੌਮਾਂ ਨੂੰ ਕਿ ਜਿਹੜੇ ਗੁਰੂ ਪਾਤਸ਼ਾਹ ਦੇ ਨੇੜੇ ਰਹਿਣ ਵਾਲੇ ਸੀ, ਉਹ ਵੀ ਗੁਰੂ ਪਾਤਸ਼ਾਹ ਨੂੰ ਬੇਦਾਵਾ ਲਿਖ ਕੇ ਚਲੇ ਗਏ, ਉਹ ਵੀ ਇੰਨੇ ਡਰਪੋਕ ਸੀ। ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਇਤਿਹਾਸ ਵਿੱਚ ਘੁਸਪੈਠ ਕਰਕੇ। ਫਿਰ ਖਦਰਾਣੇ ਦੀ ਢਾਬ 'ਤੇ ਭਾਈ ਮਹਾਂ ਸਿੰਘ ਨੂੰ ਗੁਰੂ ਪਾਤਸ਼ਾਹ ਮਿਲਦੇ ਨੇ ਤੇ ਉਧਰ ਮਾਈ ਭਾਗੋ ਦੇ ਕਹਿੰਦੇ ਤਾਨੇ ਵੱਜੇ ਕਿ ਤੁਸੀਂ ਹੱਥਾਂ ਦੇ ਵਿੱਚ ਚੂੜੀਆਂ ਪਾ ਲਓ, ਤੁਸੀਂ ਗੁਰਾਂ ਦੇ ਕੋਲੋਂ ਭੱਜ ਕੇ ਆ ਗਏ, ਬੇਮੁਖ ਹੋ ਕੇ ਆ ਗਏ। ਇਹ ਸ਼ਬਦ ਇਤਿਹਾਸਕਾਰਾਂ ਨੇ ਬਹੁਤ ਰੱਜ ਕੇ ਵਰਤੇ ਆ। ਹੁਣ ਜਿਹੜੇ ਬੰਦੇ ਰਹਿਤ ਮਰਿਆਦਾ ਦੀ ਗੱਲ ਕਰਦੇ ਨੇ ਕਿ ਜਿਹੜੀਆਂ ਸਿੱਖ ਬੀਬੀਆਂ ਸੀ ਕਿ ਉਹ ਚੂੜੀਆਂ ਪਾਉਂਦੀਆਂ ਸੀ, ਇਹਦਾ ਮਤਲਬ ਮਾਈ ਭਾਗੋ ਦੇ ਚੂੜੀਆਂ ਪਾਈਆਂ ਹੋਈਆਂ ਸੀ ਜਿਹੜੇ ਤਾਨੇ ਮਾਰੇ ਗਏ। ਤੇ ਅੱਜ ਜਦੋਂ ਪੰਜ ਸਿੰਘ ਸਾਹਿਬਾਨ ਅੰਮ੍ਰਿਤ ਦੀ ਦਾਤ ਦਿੰਦੇ ਨੇ, ਖੰਡੇ ਬਾਟੇ ਦੀ ਪੌਲ ਦਿੰਦੇ ਨੇ, ਉਸ ਵਕਤ ਇਹ ਕਿਹਾ ਜਾਂਦਾ ਕਿ ਬੀਬੀਆਂ ਨੇ ਹੱਥਾਂ ਵਿੱਚ ਕੋਈ ਚੂੜੀ ਨਹੀਂ ਪਾਉਣੀ, ਕੇਵਲ ਕਕਾਰ ਕੜਾ ਉਹ ਪਾਉਣਾ।
ਸਭ ਤੋਂ ਪਹਿਲਾਂ ਸਾਡੇ ਜਿਹੜੇ ਕੌਮ ਦੇ ਡਿਕਟੇਟਰ ਘੜਾਮ ਚੌਧਰੀ ਇਹੋ ਜਿਹੇ ਗੱਪ ਮਾਰਦੇ ਨੇ ਢਾਡੀ, ਉਹਨਾਂ 'ਤੇ ਸਵਾਲ ਹੈ ਕਿ ਉਹਨਾਂ ਬੀਬੀਆਂ ਨੇ, ਜਿਹੜੀਆਂ ਸਿੱਖ ਬੀਬੀਆਂ ਨੇ ਤਾਨੇ ਮਾਰੇ, ਕਿ ਉਹਨਾਂ ਚੂੜੀਆਂ ਪਾਈਆਂ ਹੋਈਆਂ ਸੀ? ਕਿ ਚੂੜੀ ਪਾਉਣ ਦਾ ਕੋਈ ਰੀਤੀ ਰਿਵਾਜ ਸਿੱਖ ਧਰਮ ਵਿੱਚ ਹੈ? ਇਹ ਮੰਨਿਆ ਜਾਊ? ਮਾਈ ਭਾਗੋ ਨੇ ਕਿ ਤਾਨਾ ਮਾਰਿਆ, ਫਿਰ ਉਹ ਮੈਦਾਨੇ ਜੰਗ ਵਿੱਚ ਲੜੀ ਜਾ ਕੇ। ਇਹ ਸਭ ਕੁਛ ਨਾ Sooraj Parkash ਦੀਆਂ ਗੱਪਾਂ ਨੇ ਜਿਹੜੀਆਂ ਸੰਤੋਖ ਸਿੰਘ ਨੇ ਮਾਰੀਆਂ ਹੋਈਆਂ ਨੇ। ਕੋਈ ਮਹਾਂ ਸਿੰਘ ਨੇ ਬੇਦਾਵਾ ਨਹੀਂ ਦਿੱਤਾ। ਇਹ ਸਭ ਝੂਠ ਤੂਫਾਨ ਸਾਡੇ ਸਿਰ ਤੇ ਰੱਖਿਆ ਗਿਆ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਸਿੱਖ ਨਸਲਾਂ ਨੂੰ ਕਮਜ਼ੋਰ ਕਰਨ ਵਾਸਤੇ ਇਹ ਘਸੋੜਿਆ ਗਿਆ ਸਭ ਕੁਝ। ਹਾਂ, ਜਦੋਂ ਤੁਸੀਂ ਬੇਦਾਵੇ ਦੀ ਗੱਲ ਕਰਦੇ ਹੋ, ਗੁਰੂ ਤੋਂ ਬੇਮੁਖ ਹੋਣਾ, ਗੁਰੂ ਦੇ ਸਿਧਾਂਤ ਨੂੰ, ਸਿੱਖ ਫਲਸਫੇ ਨੂੰ ਮਾਨ ਨਾ ਮੰਨਣਾ, ਇਹ ਅੱਜ ਸਾਡੇ ਤੇ ਬਿਲਕੁਲ ਢੁਕਦਾ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰੋਗੇ, ਉਦੋਂ ਕੁਝ ਸਿੱਖ ਚਿਹਰੇ ਨੇ ਜਿਹੜੇ ਬੇਅਦਬੀ ਕਰਨ ਵਾਲੇ ਵੀ ਨੇ ਤੇ ਕਰਵਾਉਣ ਵਾਲੇ ਵੀ ਨੇ। ਹੁਣ ਸ਼੍ਰੋਮਣੀ ਕਮੇਟੀ ਕੀ ਹੈ? ਸ਼੍ਰੋਮਣੀ ਕਮੇਟੀ ਸਿੱਖ ਚਿਹਰਾ ਹੀ ਹੈ, ਕੋਈ ਸਿਧਾਂਤ ਦੀ ਗੱਲ ਤਾਂ ਹੈ ਨਹੀਂ। ਬਾਦਲ ਪਰਿਵਾਰ ਕੀ ਆ? ਸਿਮਰਨਜੀਤ ਮਾਨ ਵਰਗੇ ਕੀ ਨੇ? ਕੀ ਇਹਨਾਂ ਨੇ ਬੇਦਾਵਾ ਨਹੀਂ ਦਿੱਤਾ ਹੋਇਆ? ਅੱਜ ਕੌਮ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਵਾਲੇ ਕੌਣ ਨੇ? ਸਾਡੇ ਆਪਣੇ ਸਿੱਖ ਚਿਹਰੇ ਨੇ। ਉਹਨਾਂ ਨੇ ਬੇਦਾਵਾ ਤਾਂ ਨਹੀਂ ਦਿੱਤਾ ਸੀ, ਉਹ ਤਾਂ ਤਲੀ ਤੇ ਧਰ ਕੇ ਜਿੰਦ ਜਾਨ ਲੜੇ ਨੇ, ਗੁਰੂ ਨੂੰ ਸਮਰਪਿਤ ਹੋ ਕੇ ਲੜੇ ਨੇ। ਉਹਨਾਂ ਦੇ ਮੱਥੇ ਤੇ ਕਲੰਕ ਲਾਉਣ ਵਾਲੇ ਕਵੀ ਸੰਤੋਖ ਸਿੰਘ ਵਰਗੇ ਨੇ, ਜਿਹੜਾ ਬਕਾਊ ਮਾਲ ਸੀ, ਗੱਪਾਂ ਮਾਰਦਾ ਸੀ, ਤੇ ਉਹਨਾਂ ਨੇ ਇਹ ਮੱਥੇ ਤੇ ਕਲੰਕ ਲਾਇਆ। ਗੁਰੂ ਸਾਹਿਬ ਦੇ ਨਾਲ ਰਹਿਣ ਵਾਲਿਆਂ ਨੇ ਕਿਸੇ ਨੇ ਬੇਦਾਵਾ ਨਹੀਂ ਦਿੱਤਾ। ਤੇ ਬਹੁਤ ਵੱਡੀਆਂ ਕਮਜ਼ੋਰੀਆਂ ਜਾਣਬੁੱਝ ਕੇ ਸਾਡੇ ਇਤਿਹਾਸ ਵਿੱਚ ਪਾਈਆਂ ਗਈਆਂ। ਜਿਹੜੇ ਸਾਡੇ ਢਾਡੀ ਨੇ, ਇਹਨਾਂ ਨੂੰ ਮਸਾਲਾ ਚਾਹੀਦਾ ਹੁੰਦਾ। ਜਿਵੇਂ ਫਿਲਮ ਦੀ ਸਟੋਰੀ ਸਿਰਫ ਪੰਦਰਾਂ ਮਿੰਟ ਦੀ ਹੁੰਦੀ ਹੈ ਤੇ ਉਹਦੇ ਵਿੱਚ ਘੱਟੋ ਘੱਟ ਦੋ ਘੰਟੇ ਹੋਰ ਐਡ ਕੀਤੇ ਜਾਂਦੇ ਨੇ। ਬਹੁਤ ਕਿਤੇ ਕੋਈ ਕਮੇਡੀ ਸੀਨ ਪਾਇਆ ਜਾਂਦਾ ਹੈ, ਕੋਈ ਲੜਾਈ ਝਗੜੇ ਦਾ ਸੀਨ ਪਾਇਆ ਜਾਂਦਾ, ਕੋਈ ਰੋਮਾਂਟਿਕ, ਜਾਣੀ ਕਿ ਬਹੁਤ ਕੁਝ ਉਹਦੇ ਵਿੱਚ ਪਾ ਕੇ ਉਹਨੂੰ ਟਵਿਸਟ ਬਣਾ ਕੇ, ਉਹਨੂੰ ਸਵਾਦਲਾ ਬਣਾ ਕੇ, ਟੇਸਟੀ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਤਾਂ ਸਿਨੇਮਾ ਘਰਾਂ ਦੇ ਵਿੱਚ ਉਹ ਫਿਲਮ ਲੱਗਦੀ ਹੈ ਅਤੇ ਤਾਂ ਉਹਦੇ ਤੋਂ ਅਰਬਾਂ ਰੁਪਈਆ ਕਮਾਈ ਹੁੰਦੀ ਹੈ। ਅਤੇ ਇਹੀ ਹਾਲ ਸਾਡੇ ਢਾਡੀਆਂ, ਰਾਗੀਆਂ, ਪ੍ਰਚਾਰਕਾਂ ਦਾ ਹੈ। ਜਿੰਨੀਆਂ ਇਹਨਾਂ ਨੇ ਗੱਪਾਂ ਕਹਾਣੀਆਂ Sooraj Parkash ਵਿੱਚੋਂ ਜਾਂ ਬਾਬਿਆਂ ਨੇ ਬਣਾਈਆਂ, ਉਹ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ, ਸੱਚ ਦੇ ਨਾਲ ਦੂਰ ਕਰ ਦਿੱਤਾ। ਅਤੇ ਜਿਹੜਾ ਮਰਜ਼ੀ ਵਿਦਵਾਨ ਆਪਣੇ ਆਪ ਨੂੰ ਕਹਾਉਂਦਾ ਹੋਵੇ, ਉਹਨੂੰ ਇਹ ਸਪਸ਼ਟ ਕਰਨਾ ਪੈਣਾ ਇੱਕ ਗੱਲ ਕਿ ਭਾਈ ਮਹਾਂ ਸਿੰਘ ਨੂੰ ਬੇਦਾਵੇ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਕਿ ਮਹਾਂ ਸਿੰਘ ਕਿਲ੍ਹੇ ਚੋਂ ਬਾਹਰ ਕਿੱਦਾਂ ਆਏ, ਦੂਜੀ ਗੱਲ ਕਿ ਜਿਹੜੀਆਂ ਬੀਬੀਆਂ ਨੇ ਮਾਈ ਭਾਗ ਕੌਰ ਦੀ ਗੱਲ ਕਰਦਿਆਂ ਤਾਨੇ ਮਾਰੇ, ਕਿ ਉਹਨਾਂ ਨੇ ਚੂੜੀਆਂ ਪਾਈਆਂ ਸੀ, ਉਹ ਚੂੜੀਆਂ ਪਹਿਨਦੀਆਂ ਸੀ? ਕੋਈ ਚੂੜੀਆਂ ਦਾ ਰਿਵਾਜ ਹੈ ਸਿੱਖ ਧਰਮ ਦੇ ਵਿੱਚ, ਕੌਮ ਦੇ ਵਿੱਚ? ਇਹ ਖੁਲਾਸਾ ਕਰਨਾ ਪੈਣਾ। ਦੂਜੀ ਗੱਲ, ਜਦੋਂ ਅਸੀਂ ਬੇਦਾਵਾ ਦੇਣ ਦੀ ਗੱਲ ਕਰਦੇ ਹਾਂ, ਇਹ ਸਪਸ਼ਟ ਤੌਰ ਤੇ ਮੈਂ ਕਹਿ ਦਿੰਦਾ, ਕਿਸੇ ਨਾਲ ਸਹਿਮਤੀ ਨਹੀਂ ਪ੍ਰਗਟਾਈ ਜਾ ਸਕਦੀ। ਇਹ ਝੂਠ ਤੂਫਾਨ ਬੋਲਿਆ ਗਿਆ, ਸਾਡੇ ਸਾਹਮਣੇ ਪਰੋਸਿਆ ਗਿਆ ਤੇ ਜਿਹੜੇ ਭੋਲੇ ਭਾਲੇ ਲੋਕ ਸੀ, ਗੁਰਮਤਿ ਸੱਖਣੇ ਸੀ, ਉਹਨਾਂ ਨੇ ਸਵੀਕਾਰ ਕਰ ਲਿਆ। ਮੂਹਰੇ ਬੈਠੇ ਜੈਕਾਰੇ ਛੱਡਣ ਵਾਲੇ ਓਨੇ ਸਿਆਣੇ ਨਹੀਂ ਹੁੰਦੇ। ਜਦੋਂ ਕੋਈ ਗੱਲ ਹੁੰਦੀ ਹੈ, ਅਸੀਂ ਬਸ ਜੈਕਾਰਾ ਛੱਡਣਾ ਹੁੰਦਾ ਤੇ ਸਾਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਢਾਡੀ ਕੀ ਕਹਿ ਰਿਹਾ ਤੇ ਸਾਨੂੰ ਸਮਝ ਕੀ ਆ ਰਿਹਾ। ਹਾਂ, ਜਦੋਂ ਤੁਸੀਂ ਬੇਦਾਵੇ ਦੀ ਗੱਲ ਕਰਦੇ ਹੋ, ਇਹ ਗੱਲ ਚੇਤੇ ਰੱਖ ਲਓ, ਜਿਹੜੇ ਸਾਡੀ ਕੌਮ ਦੇ ਅੱਜ ਡਿਕਟੇਟਰ ਨੇ, ਅੱਜ ਸਿੱਖ ਲੀਡਰ ਨੇ, ਉਹ ਸਭ ਨੇ ਬੇਦਾਵਾ ਜ਼ਰੂਰ ਦਿੱਤਾ ਹੋਇਆ। ਬੇਅਦਬੀ ਦੇ ਮੁੱਦੇ ਦੀ ਗੱਲ ਕਰ ਲਓ, ਬਾਦਲਾਂ ਦੇ ਰਾਜ ਵਿੱਚ ਬੇਅਦਬੀ ਹੁੰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਕਿਤੇ ਖੁੱਲ੍ਹ ਕੇ ਬੋਲ ਨਹੀਂ ਸਕਦੇ, ਇਹ ਸੱਚਾਈ ਹੈ। ਥਾਂ ਥਾਂ ਤੇ ਗੁਰੂ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਕੀਤੀ ਗਈ। ਤੇ ਅੱਜ ਅਸੀਂ ਜਦੋਂ ਆਪਣੇ ਪਰਿਵਾਰ ਦੀ ਗੱਲ ਕਰਦੇ ਹਾਂ, ਸਾਡੇ ਪਰਿਵਾਰ ਕਿੱਥੇ ਖੜ੍ਹੇ ਨੇ, ਕਿੱਥੇ ਨੱਕ ਰਗੜਦੇ ਨੇ, ਕਿਵੇਂ ਗੁਰੂ ਸਾਹਿਬ ਦੇ ਅੱਗੇ ਕੇਵਲ ਮੁੰਡਿਆਂ ਲਈ ਅਰਦਾਸਾਂ ਹੁੰਦੀਆਂ ਨੇ, ਕੇਵਲ ਬਾਹਰਲੇ ਵੀਜ਼ੇ ਲਵਾਉਣ ਵਾਸਤੇ ਅਰਦਾਸਾਂ ਹੁੰਦੀਆਂ ਨੇ, ਕੇਵਲ ਗੁਰੂ ਪਾਤਸ਼ਾਹ ਨੂੰ ਇੱਕ ਮੂਰਤੀ ਬਣਾ ਕੇ ਪੂਜਿਆ ਜਾਂਦਾ ਹੈ, ਕੇਵਲ ਦੁੱਧ ਪੁੱਤ ਹੀ ਅਸੀਂ ਮੰਗਦੇ ਹਾਂ, ਅਸੀਂ ਪ੍ਰਾਪਰਟੀਆਂ, ਕੋਠੀਆਂ, ਕਾਰਾਂ ਮੰਗਦੇ ਹਾਂ। ਕਿ ਅੱਜ ਇਹ ਸਿਧਾਂਤ ਗੁਰਮਤਿ ਦਾ ਅਸੀਂ ਮੰਨਦੇ ਹਾਂ? ਅਸੀਂ ਅੱਜ ਬੇਦਾਵਾ ਲਿਖ ਕੇ ਦਿੱਤਾ ਨਹੀਂ ਹੋਇਆ? ਕੀ ਇਹ ਸੱਚ ਨਹੀਂ ਹੈਗਾ? ਜਦੋਂ ਤੁਸੀਂ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਇਹਦੇ ਵਿੱਚੋਂ ਇਹ ਤੁਕਾਂ ਪੜ੍ਹੋਗੇ, ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕੀ ਅੱਜ ਦੇ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਨੇ ਸੱਚ ਦੇ ਮਾਰਗ ਤੇ ਚੱਲਦੇ ਨੇ? ਕੀ ਅੱਜ ਜਿਨ੍ਹਾਂ ਨੇ ਖਾਲਸਾ ਰਾਜ ਦੀ ਜਾਂ ਸਿੱਖ ਕੌਮ ਦੀ, ਸਿੱਖ ਮਜ਼ਹਬ ਦੀ ਗੱਲ ਕਰਨੀ ਹੈ, ਉਹਨਾਂ ਨੂੰ ਬਣਦਾ ਮਾਣ ਸਤਿਕਾਰ, ਭਾਵੇਂ ਰਾਗੀ ਹੋਣ, ਢਾਡੀ ਹੋਣ, ਗ੍ਰੰਥੀ ਹੋਣ, ਦਿੱਤਾ ਜਾਂਦਾ? ਜਿਹੜੇ ਸੱਚ ਤੇ ਪਹਿਰਾ ਦਿੰਦੇ ਆ, ਜਿਹੜੇ ਸੱਚ ਬੋਲਦੇ ਨੇ, ਕੌਮ ਲਈ ਕੁਝ ਕਰਨਾ ਚਾਹੁੰਦੇ ਨੇ। ਗਿਆਨੀ ਦਿੱਤ ਸਿੰਘ ਵਰਗੇ ਜਿਹੜੇ ਬਹੁਤ ਵੱਡੇ ਵਿਦਵਾਨ ਸੀ, ਉਹ ਇਹ ਕਹਿ ਲਈਏ ਕਿ ਇੱਕ ਨੀਵੀਂ ਜਾਤ ਦੇ ਵਿੱਚੋਂ ਪੈਦਾ ਹੋਏ, ਮੈਂ ਉਹ ਜਾਤੀ ਦੇ ਸ਼ਬਦ ਵਰਤਣੇ ਨਹੀਂ ਚਾਹੁੰਦਾ, ਤੇ ਉਹਨਾਂ ਦਾ ਕਿਸੇ ਵੀ ਧਰਮ ਦੇ ਠੇਕੇਦਾਰ ਨੇ ਨਾਂ ਤੱਕ ਨਹੀਂ ਲਿਆ, ਜਿਹੜੇ ਸੱਚ ਬੋਲੇ। ਕਿ ਜਿਹੜੇ ਅੱਜ ਸਾਡੀ ਕੌਮ ਤੇ ਡਿਕਟੇਟਰ ਬਣ ਕੇ ਬੈਠੇ ਨੇ, ਠੇਕੇਦਾਰ ਨਰੈਣੂ ਮਹੰਤ ਬਣ ਕੇ ਬੈਠੇ ਨੇ, ਕਿ ਇਹਨਾਂ ਨੇ ਬੇਦਾਵਾ ਨਹੀਂ ਦਿੱਤਾ ਹੋਇਆ?
ਮੈਂ ਇਹ ਬੇਨਤੀ ਤਾਂ ਕੀਤੀ ਹੈ, ਅਸੀਂ ਬਸ ਅੱਜ ਲੋਹੜੀ ਹੈ ਤੇ ਕੱਲ੍ਹ ਨੂੰ ਸੰਗਰਾਂਦ ਹੈ ਮਾਘ ਦੇ ਮਹੀਨੇ ਦੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਕੋਈ ਕਹਿੰਦਾ ਜੀ ਤੀਰਥ 'ਤੇ ਇਸ਼ਨਾਨ ਕਰ ਲਓ, ਕੋਈ ਕਹਿੰਦਾ ਜੀ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਰੱਬ ਰੱਬ ਕਰ ਲਓ, ਮਾਲਾ ਫੇਰ ਲਓ। ਅਸੀਂ ਇੱਥੋਂ ਤੱਕ ਰਹਿ ਗਏ। ਪਰ ਜਿਹੜੀ ਅਸਲ ਸੱਚਾਈ ਹੈ ਬਾਣੀ ਦੇ ਵਿੱਚ, ਕਿਸੇ ਸਿਆਣੇ ਸੂਝਵਾਨ ਦੇ ਨਾਲ ਗੁਣਾਂ ਦੀ ਸਾਂਝ ਪਾਉਣੀ ਸੀ, ਕਿਸੇ ਦੇ ਕੋਲੋਂ ਗੁਰਮਤਿ ਦੀ ਅਕਲ ਲੈਣੀ ਸੀ, ਸੱਚ ਦੇ ਮਾਰਗ ਤੇ ਚੱਲਣਾ ਸੀ ਤੇ ਇਹ ਪ੍ਰੇਰਨਾ ਦੇਣੀ ਸੀ। ਜਿਨ੍ਹਾਂ ਨੇ ਬੇਦਾਵਾ ਅੱਜ ਪਰਿਵਾਰ ਦੇ ਵਿੱਚ ਹੁੰਦਿਆਂ ਸੁੰਦਿਆਂ ਸੁਖੀ ਵਸਦਿਆਂ ਹੋਇਆਂ ਦਿੱਤਾ ਹੋਇਆ, ਉਹਨਾਂ ਦੀ ਗੱਲ ਕਰਨੀ ਸੀ। ਸਾਡੀ ਕੌਮ ਦੇ ਜਿਹੜੇ ਠੇਕੇਦਾਰ ਬਣ ਕੇ ਕੌਮ ਦਾ ਬੇੜਾ ਗਰਕ ਕਰ ਕਰ ਰਹੇ ਨੇ, ਉਹਨਾਂ ਨੂੰ ਖਰੀਆਂ ਖਰੀਆਂ ਸੁਣਾਉਣੀਆਂ ਸੀ। ਸਾਡੇ ਕੋਲ ਉਹ ਹਿੰਮਤ ਅੱਜ ਨਹੀਂ ਰਹੀ। ਗੁਰਬਾਣੀ ਦੇ ਅੰਦਰ ਸੱਚ ਸੁਣਾਏ ਸੀ ਸੱਚ ਕੀ ਵੇਲਾ, ਇਸ ਨਾਂ ਦਿੱਤਾ ਗੁਰੂ ਪਾਤਸ਼ਾਹ ਨੇ। ਤੇ ਅੱਜ ਅਸੀਂ ਸੱਚ ਬੋਲਣ ਨੂੰ ਤਿਆਰ ਨਹੀਂ, ਅਸੀਂ ਡਰਦੇ ਹਾਂ ਅੱਜ ਤੇ ਇਲਜ਼ਾਮ ਲਾਉਂਦੇ ਹਾਂ ਉਹਨਾਂ ਦੇ ਜਿਹੜੇ ਤਲੀ ਤੇ ਧਰ ਕੇ ਲੜੇ ਮੈਦਾਨੇ ਜੰਗ ਦੇ ਵਿੱਚ, ਉਹਨਾਂ ਨੂੰ ਕਹਿੰਦੇ ਹਾਂ ਕਿ ਬੇਦਾਵਾ ਲਿਖ ਕੇ ਦੇ ਗਏ, ਗੁਰੂ ਦੇ ਕੋਲੋਂ ਭੱਜ ਗਏ। ਇੱਥੇ ਵੱਡੇ ਵੱਡੇ ਸਿੰਗਰਾਂ ਨੇ ਗੁਰਾਂ ਕੋਲੋਂ ਆ ਕੇ ਭੱਜ ਗਏ, ਆ ਕੇ ਭੱਜ ਕੇ ਇਹੋ ਜਿਹੇ ਗਾਣੇ ਗਾ ਕੇ ਆਪਣੇ ਆਪ ਨੂੰ ਮਕਬੂਲ ਕੀਤਾ, ਮਸ਼ਹੂਰ ਕੀਤਾ ਤੇ ਚੋਲੇ ਪਹਾ ਪਵਾ ਕੇ ਚਿੱਟੇ ਬਾਬੇ ਮੂਹਰੇ ਬਹਾ ਤੇ। ਤੇ ਕਈਆਂ ਨੂੰ ਤਾਂ ਸ਼ਰਮ ਵੀ ਆਉਂਦੀ ਸੀ ਕਿ ਸਾਡੇ ਵੱਲ ਹੱਥ ਕਰਕੇ ਉਹ ਸਿੰਗਰ ਗਾ ਰਿਹਾ। ਪਰ ਮੈਂ ਬੇਨਤੀ ਕਰਨੀ ਹੈ, ਬੇਦਾਵਾ ਉਹਨਾਂ ਨੇ ਨਹੀਂ ਦਿੱਤਾ ਜਿਨ੍ਹਾਂ ਤੇ ਅਸੀਂ ਕਲੰਕ ਲਾਇਆ, ਜਿਨ੍ਹਾਂ ਤੇ ਅਸੀਂ ਇਲਜ਼ਾਮ ਲਾਇਆ। ਭਾਈ ਮਹਾਂ ਸਿੰਘ ਵਰਗਿਆਂ ਨੇ ਬੇਦਾਵਾ ਨਹੀਂ ਦਿੱਤਾ ਸੀ। ਬੇਦਾਵਾ ਦੇਣ ਵਾਲੇ ਅੱਜ ਹਜ਼ਾਰਾਂ ਲੱਖਾਂ ਪੰਜਾਬ ਦੀ ਧਰਤੀ ਤੇ ਜਿਉਂਦੇ ਨੇ, ਜਿਹੜੇ ਵਜ਼ੀਰੀਆਂ ਮਾਣ ਰਹੇ ਨੇ, ਸਰਦਾਰੀਆਂ ਉਹਨਾਂ ਦੇ ਕੋਲ ਨੇ, ਜਿਨ੍ਹਾਂ ਨੇ ਪੰਜਾਬ ਦਾ ਲੁੱਟ ਕੇ ਬੇੜਾ ਗਰਕ ਕੀਤਾ ਹੋਇਆ, ਸਿੱਖ ਕੌਮ ਦਾ ਮਲੀਆ ਮੇਟ ਕਰ ਦਿੱਤਾ, ਬੇਦਾਵਾ ਉਹਨਾਂ ਦਿੱਤਾ। ਉਹਨਾਂ ਵਿੱਚੋਂ ਸਭ ਤੋਂ ਜੇ ਪਹਿਲੇ ਨੰਬਰ 'ਤੇ ਬਾਦਲ ਪਰਿਵਾਰ ਹੈ, ਅਸਮਜੀਤ ਮਾਨ ਵਰਗੇ ਨੇ, ਹੋਰ ਬਥੇਰੇ ਇੱਥੇ ਕੜਮ ਚੌਧਰੀ ਨੇ ਜਿਨ੍ਹਾਂ ਨੇ ਬੇਦਾਵਾ ਦਿੱਤਾ ਹੋਇਆ। ਇਹ ਬੇਨਤੀ ਪ੍ਰਵਾਨ ਕਰਿਓ। ਪ੍ਰਣਾਮ ਕਰਦੇ ਹਾਂ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਜਿਹੜੇ ਕਿਲ੍ਹੇ ਦੇ ਵਿੱਚ ਰਹਿੰਦੇ ਹੋਏ ਭੁੱਖੇ ਭਾਣੇ ਜੰਗ ਦੇ ਮੈਦਾਨ ਵਿੱਚ ਲੜਦੇ ਰਹੇ ਤੇ ਜਿਨ੍ਹਾਂ ਨੇ ਪਿੱਠ ਨਹੀਂ ਦਿਖਾਈ, ਸੀਨੇ ਦੇ ਵਿੱਚ ਬਾਰ ਖਾਧੇ, ਉਹ ਬੇਦਾਵਾ ਦੇਣ ਵਾਲੇ ਨਹੀਂ ਸੀ ਤੇ ਉਹ ਗੁਰੂ ਦੇ ਸਨਮੁਖ ਹੋ ਕੇ ਲੜਨ ਵਾਲੇ ਸੀ। ਬੇਦਾਵਾ ਦੇਣ ਵਾਲੇ ਅੱਜ ਬਹੁਤ ਨੇ। ਜੇ ਸੱਚ ਬੋਲੋਗੇ ਨਾ, ਬੇਦਾਵਾ ਬੋਲਣ ਵਾਲੇ ਬੇਦਾਵਾ ਦੇਣ ਵਾਲੇ ਸ਼ਾਇਦ ਥੋੜ੍ਹਾ ਬਹੁਤਾ ਸਮਝ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।